ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਗਗਨ ਵੀਰ ਤੋਂ ਪੂਰੀ ਇਨਫੋਰਮੇਸ਼ਨ ਲਵਾਂਗੇ ਦੋਸਤੋ। ਅੱਜ ਨਗ ਤਾਂ ਵਧੇਰੇ ਆ, ਤਕਰੀਬਨ ਕੋਈ 6 7 8 ਨਗ ਦਿਖਾਉਣੇ ਆ। ਫਿਲਹਾਲ ਹੁਣ ਜਿਹੜੇ ਮੌਕੇ ਤੇ ਅੱਜ ਦੋਸਤੋ ਤੁਹਾਨੂੰ ਦਿਖਾਵਾਂਗੇ, ਅੱਜ 5 ਨਗ ਨੇ, 4 ਵਹਿੜਾਂ ਸੂਈਆਂ, ਇੱਕ ਗੱਬਣ। ਜਰਸੀ ਬਰੀਡ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, HF cross breed ਦੇ ਵਿੱਚ ਨਗ ਹੋਣਗੇ, ਠੀਕ ਆ ਜੀ। 4 ਵਹਿੜਾਂ ਸੂਈਆਂ ਨੇ, ਜਿੰਨਾ ਵੀ ਹੋ ਸਕਦਾ ਬਿਲਕੁਲ ਵਾਜਬ ਜਾਇਜ਼ ਮੁੱਲ ਕਰਾ ਦਿਆਂਗੇ। ਕੋਈ ਵੀ ਫਾਰਮਰ ਵੀਰ, ਠੀਕ ਆ ਜੀ, ਇੱਥੇ ਆਣ ਕੇ ਆਪਣੀ 2 ਟਾਈਮ ਚੋਲੋ, 3 ਟਾਈਮ ਚੋਲੋ, ਜਿਹੜੇ ਪਸ਼ੂ ਸੂਏ ਸਵਾਏ ਆ, ਠੀਕ ਆ ਜੀ। ਗੱਬਣ ਵਹਿੜ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਸੋ ਨੌਸ਼ਹਿਰੇ ਪੰਨੂਆਂ ਤੋਂ ਕੋਈ 2 2.5 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ, ਠੀਕ ਆ ਜੀ। ਹਰੀਕਾ ਪੱਤਨ ਤੋਂ 15 17 ਕਿਲੋਮੀਟਰ ਦੀ ਦੂਰੀ ਤੇ ਆ। ਜਿਹੜੇ ਵੀਰ ਨਵੇਂ ਨਾਲ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਵਪਾਰ ਲੈਣ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਰਹਿੰਦੇ ਆ। ਤਰੀਕ ਅੱਜ 19 ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 5:30 ਵਜੇ ਦਾ ਟਾਈਮ ਆ, ਚੁਵਾਈ ਦਾ ਸਮਾਂ। ਬਾਕੀ ਮਾਲ ਸੱਜਰ ਤਾਜ਼ਾ ਸੂਇਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗਗਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਹੋਰ ਗਗਨ, ਠੀਕ ਠਾਕ ਭਰਾ?
ਵਧੀਆ ਵਧੀਆ ਗੁਰੂ, ਹਨੇਰਾ ਹੀ ਕਰਤਾ ਤੇ।
ਨਹੀਂ, ਹਨੇਰਾ ਨਹੀਂ ਹੋਣ ਦਿੰਦੇ, ਵਾਧੂ ਚਾਨਣ। ਹੋਰ ਸੁਣਾ,
ਮਾਲ ਮੈਂ ਜ਼ਿਆਦਾ ਪਾਉਣਾ, ਮਾਲ 8-9 ਨਗ ਪਾਉਣੇ, ਹੁਣ ਤਿੰਨ ਪਾਸੇ ਕਰ, ਚਾਰ ਕੱਢਤੇ ਆ।
ਵਹਿੜਾਂ ਕਿੰਨੀਆਂ ਨੇ ਟੋਟਲ?
ਵੈੜਾਂ ਹੁਣ ਪੰਜ ਪਾਉਣੀਆਂ ਵਾ ਤੇ ਦੋ ਪਾਸੇ ਕੱਢਤੀਆਂ ਵਾ।
ਨਹੀਂ, ਵੈਸੇ 7 ਨਗ ਨੇ ਵਹਿੜਾਂ ਟੋਟਲ
ਵੈਸੇ ਸੱਤ ਹੀ, ਇੱਕ ਮੈਂ ਹੀ ਵਿੱਚੋਂ ਚਲੇ ਗਈਆਂ ਦੋ ਤਿੰਨ, ਪਾਉਣੀਆਂ 10 11 ਸੀ।
ਆ। ਠੀਕ ਆ ਜੀ,
ਹੁਣ ਪੰਜ ਹੀ ਆਪਾਂ ਪਾਉਣੀਆਂ, ਪੰਜ ਹੀ ਪਾਉਣੀਆਂ ਹੁਣ।
ਵਹਿੜਾਂ 5 ਦਿਖਾਵਾਂਗੇ ਨਾ ਹੁਣ ਆਪਾਂ।
ਬਾਕੀਆਂ ਦੀ ਝਲਕ ਜੀ ਮਰਾ ਦਾਂਗੇ, ਕੋਈ ਨਹੀਂ, ਫਿਰ ਦੂਜੀ ਚ ਪਾ ਦਾਂਗੇ।
ਠੀਕ ਆ ਭਰਾ। ਲੈ ਵੀ 5 ਵਹਿੜਾਂ ਨੇ ਗਗਨ, 4 ਸੂਈਆਂ, ਇੱਕ ਗੱਬਣ।
ਹਾਂਜੀ
ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਾ।
ਹਾਂਜੀ।
ਇਹ ਵਹਿੜ ਦੀ ਕੀ ਡਿਟੇਲ ਆ ਭਰਾ?
ਇਹ ਸੰਧੂ ਦੂਜਾ ਸੂਆ ਸੰਧੂ ਸਾਹਿਬ, ਰਾਤ ਦੀ ਸੂਈ ਆ ਇਹ, ਰਾਤੀ ਸੂਈ, ਵੱਛਾ ਮਗਰ ਜੋ ਇਹਦੇ।
ਰਾਤੀ ਸੂਈ ਆ। ਲਓ ਜੀ, ਰਾਤ ਦੀ ਸੂਈ ਆ ਦੋਸਤੋ, ਦੂਜਾ ਸੂਆ, ਮਗਰ ਬੱਚਾ ਮੇਲ ਕਾਫ ਆ।
ਹਾਂ ਹਾਂਜੀ ਹਾਂਜੀ।
ਇੱਕ ਦੋ ਚਵਾਈਆਂ ਕਰਤੀਆਂ ਫਿਰ ਹਨਾ।
ਦੋ ਚਵਾਈਆਂ ਕਰਤੀਆਂ, ਬਹੁਤ ਜ਼ਿਆਦਾ ਠੰਡੀ ਠੁੰਡੀ ਆ।
ਠੀਕ ਆ ਜੀ। ਲੇਵਾ ਕਰਮ ਵਾਲੀ ਪਾਂਡੀ ਪਾਈ ਫਿਰਦੀ ਕਿ ਨਹੀਂ?
ਹਾਂ, ਮੈਂ ਨਾ ਸੰਧੂ ਸਾਹਿਬ 20-22 ਕਿਲੋ ਵਾਲੀ ਵੱਛੀ ਆ, ਬਹੁਤ ਚੰਗੀ ਆ।
ਲਓ ਜੀ, ਬਿਲਕੁਲ ਚੌਰਸ ਲੇਵਾ ਮੁੱਢ ਤੋਂ ਓਨੀ ਗਾਂ ਦੋਸਤੋ।
ਹਾਂ
ਗਾੜੀ ਵੀ ਤੁਸੀਂ ਵੇਖੋਗੇ, ਸਟਾਰਟਿੰਗ ਵੀ ਗਾੜੀ ਧੁੰਨ ਵਾਲੀ ਸਾਈਡ ਤੋਂ ਆ, ਠੀਕ ਆ ਜੀ।
ਹਾਂ
ਰੰਗ ਬਿਲਕੁਲ ਬਲੈਕ ਤੇ ਥਣ ਤਕਰੀਬਨ ਹੱਥੀ ਚਵਾਈ ਵਾਲਾ ਤੇ ਲੇਵਾ ਕਰਮ ਵਾਲੀ ਬਹੁਤ ਸੋਹਣਾ ਬਣਾਈ ਫਿਰਦੀ ਹੈ। ਕੱਲ ਦੀ ਸੂਈ, ਇਸ ਵਕਤ ਦੋ ਕੁ ਚਵਾਈਆਂ ਹੋਈਆਂ ਨੇ। ਬੋਲਾ ਕਿੰਨਾ ਕੁ ਅਜੇ ਕਾਊਂਟ ਕੀਤਾ, ਖਾਲੀ ਤੇ ਨਹੀਂ ਕੀਤੀ ਸਾਫ਼?
ਸੰਧੂ ਸਾਹਿਬ, 6-6 7-7 ਕਿਲੋ ਬੋਲਾ ਕੱਢਿਆ ਦੋਵਾਂ ਚਵਾਈਆਂ 'ਚ।
ਹਾਂ,
ਹਾਂਜੀ, ਬਾਕੀ ਠੰਡੀ ਠਾਰ ਆ।
ਮਗਰ ਬੱਚਾ ਹੀ ਨੇ ਤੇ।
ਮਗਰ ਵੱਛਾ ਵੱਛਾ।
ਲਓ ਜੀ, ਬੱਚਾ ਮਗਰ
ਬਾਕੀ ਸੰਧੂ ਸਾਹਿਬ ਧਾਰਾਂ ਮਰਾਉਣੀਆਂ, ਚੋਣ ਚਾਣ ਓਕੇ ਹੁਣ, ਪਰ ਟਾਈਮ ਬੜਾ ਜ਼ਿਆਦਾ ਘੱਟ ਵਾ, ਟਾਈਮ ਜ਼ਿਆਦਾ ਹੋ ਜਾਣਾ ਵਾ, ਹਨੇਰਾ ਹੋ ਜਾਣਾ।
ਆ। ਥੋੜਾ ਜਿਹਾ ਇੱਕ ਤਾਂ ਟਾਈਮ ਜ਼ਿਆਦਾ ਹੋ ਜਾਊਗਾ ਹਨਾ, ਥੋੜਾ ਇੱਕ ਤਾਂ ਹਨੇਰਾ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਚਵਾਈ ਦੋਸਤੋ ਇੱਕ ਨੰਬਰ ਆ, ਓਕੇ ਰਿਪੋਰਟਾਂ ਨੇ। ਕੋਈ ਭਰਾ ਆਪਦੀ ਤਸੱਲੀ ਦੇ ਲਈ ਚੋ ਕੇ ਤਸੱਲੀ ਕਰ ਸਕਦਾ।
ਹਾਂ ਹਾਂ, ਬਸ ਜੀ ਬਸ।
ਬਾਕੀ ਲੇਵਾ ਹੀ ਦੱਸਣ ਡਿਆ ਕਰਮ ਵਾਲੀ ਦਾ, ਠੀਕ ਆ ਜੀ।
ਥਣ ਥੁਣ ਬਹੁਤ ਵਧੀਆ ਲੱਗਾ ਸੰਧੂ ਸਾਹਿਬ।
ਆਹ ਦੇਖੋ, ਇਹਦਾ ਮੁੱਲ ਗਗਨ ਕੀ ਰਹੂਗਾ ਵੀਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 70 ਕਰ ਲਈਏ, 65 ਚ ਛੋਟ ਛੱਪਾ ਕਰਨਾ ਆਪਾਂ।
ਹਾਂ, 65 ਚੋਂ ਮਾਨਤਾਨ ਹੋ ਜਾਣਗੇ ਥੋੜੇ।
ਹਾਂ, ਮੈਂ ਨਾ ਕਰ ਦਾਂਗੇ, ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਵੇ, ਕੋਈ ਗੱਲ ਨਹੀਂ।
ਹਾਂ, ਲਓ ਜੀ, 65,000 ਦੇ ਵਿੱਚੋਂ ਛੋਟ ਛੱਪੇ ਹੋਣਗੇ।
ਹਾਂਜੀ, ਇਹ ਵੱਛਾ ਮਗਰ ਸੰਧੂ ਸਾਹਿਬ, 7ਵੇਂ ਦਿਨ ਦੀ ਚਵਾਈ ਇਹਦੀ, ਮਤਲਬ 7 ਦਿਨ ਹੋ ਗਏ ਸੂਈ ਨੂੰ।
ਅੱਗੇ ਜਰਸੀ ਵੈੜ ਆ ਗਈ ਆ। ਲਓ ਜੀ, ਜਰਸੀ ਵੈੜ ਆ, ਦੂਜਾ ਸੂਆ ਆ।
ਦੂਜਾ ਸੂਆ, 14 ਤੋਂ 15 ਕਿਲੋ ਦੁੱਧ ਹੁਣ ਰੈਡੀ ਆ।
ਲਓ ਜੀ, 7 ਦਿਨਾਂ ਦੀ ਸੂਈ ਏ, ਇਹ ਬੱਚਾ ਮਗਰ ਦੇ ਮੇਲ ਕਾਫ।
ਹਾਂਜੀ ਹਾਂਜੀ,
ਸੋ ਪਿਓਰ ਜਰਸੀ ਆ ਪੰਜਾਬ ਵਾਲੀ, ਠੀਕ ਆ ਜੀ।
14-15 ਕਿਲੋ ਦੁੱਧ ਹੁਣ ਰੈਡੀ ਆ।
ਠੀਕ ਆ ਵੀਰ।
ਬਾਕੀ 18-19 ਕਿਲੋ ਦੀ ਉਮੀਦ ਕਰਦੇ ਤੋਂ ਆਪਾਂ।
ਲਓ ਵੀ 18 19 ਦੀ ਬਿਲਕੁਲ ਗਗਨ ਵੀਰਾਂ ਦਾ ਵੀ ਉਮੀਦ ਕਰਦੇ ਆ। ਇਸ ਵਕਤ 14 15 ਕਿਲੋ ਹਾਜ਼ਰ, ਅੱਜ ਇੱਕ ਹਫ਼ਤੇ ਦੀ ਸੂਈ ਦੇ ਥੱਲੇ।
ਹਾਂਜੀ,
ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਥਣ ਹੱਥੀ ਮੁੱਠੀ ਵਾਲਾ ਹੀ ਆ, ਬਾਕੀ ਕਿਸੇ ਰਕਮ ਦੀ ਛਿੱਟੇ ਭੂਰ ਦੀ ਮੁਸ਼ਕਲ ਤੇ ਨਹੀਂ।
ਮਤਲਬ ਹੀ ਕੋਈ ਨਹੀਂ ਸੰਧੂ ਸਾਹਿਬ, ਚੋਣ ਦਾ ਪਸ਼ੂ ਨਹੀਂ ਮਾੜਾ ਹੋਊਗਾ।
ਚੰਗਾ ਭਰਾ।
ਹਾਂਜੀ,
ਲਓ ਵੀ ਫੇਸ ਕੁਆਲਿਟੀ ਬਿਲਕੁਲ ਛੋਟਾ ਕੰਨ, ਡੋਂਗ ਟੋਆ ਉਸੇ ਤਰ੍ਹਾਂ ਹੀ ਦੋਵਾਂ ਅੱਖਾਂ ਦੇ ਵਿੱਚ, ਭਾਰਾ ਵਜਨ ਤੇ ਵਜਨ ਵੇਟ ਵਾਲੇ ਪਾਸਿਓਂ ਕੋਈ ਢਿੱਲ ਮੱਠ ਨਹੀਂ ਗੀ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਵੈੜ ਪੂਰੀ ਰਾਜੀ ਆ ਪਿੰਡੇ ਪੁੰਡੇ ਦੀ, ਠੀਕ ਆ।
ਬਸ ਬਸ ਬਸ, ਇੱਥੇ ਹੀ ਆ ਬੱਚੇ।
ਆਹ ਵੇਖੋ ਜੀ, ਆਹ ਦੇਖੋ, ਠੀਕ ਆ। ਇਹ ਗਗਨ ਵੀਰੇ ਕੀ ਮੁੱਲ ਦੀ ਆ?
ਸੰਧੂ ਸਾਹਿਬ, ਇਹ ਕੋਈ ਮੁੱਲ ਨਹੀਂ ਕੋਈ ਕਰਨਾ, 65 ਦੀ ਬਿਲਕੁਲ ਦੇਣੀ ਆ।
ਅੱਛਾ ਜੀ, ਯੈਸ ਨੋ 65 ਦੀ।
ਹਾਂ, ਕੋਈ ਛੋਟ ਛਾੜ ਹੋ ਜਾਊਗੀ ਮੌਕੇ ਤੇ। ਹਾਂ, ਕੋਈ ਛੋਟ ਛਾੜ ਹੀ ਹੋਣੀ ਇਹ ਚੋਂ।
ਲਓ ਜੀ, ਛੋਟਾ ਛਾਟਾ ਮੌਕੇ ਤੇ ਹੁੰਦੀਆਂ ਰਹਿਣਗੀਆਂ, ਠੀਕ ਆ ਜੀ।
ਹਾਂਜੀ
ਕੋਈ ਭਰਾ ਸੰਪਰਕ ਕਰੇ, ਕੋਈ ਦੁੱਧ ਵੀਰਾਂ ਦਾ ਵੀ ਚੰਗਾ ਚਵਾ ਜਾਊਗਾ। ਇਸ ਵਕਤ 15 14 ਕਿਲੋ ਆ ਹਫਤੇ ਦੇ ਦੌਰਾਨ।
ਹਾਂਜੀ,
ਬੱਚਾ ਇੱਕ ਵਾਰੀ ਫਿਰ ਤੁਸੀਂ ਵੇਖ ਲਓ, ਬਿਲਕੁਲ ਕੂਲਾ ਬੱਚਾ ਹਫਤੇ ਦਾ, ਠੀਕ ਆ ਜੀ। ਤੇ ਅੱਗੇ ਗਗਨ ਤੀਜੇ ਨੰਬਰ ਤੇ ਆਪਣੇ ਕੋਲ ਇਹ ਬੱਚੀ ਆ ਗਈ ਆ।
ਇਹ ਪਹਿਲਾ ਸੂਆ, ਪਰਸੋਂ ਰਾਤ ਦੀ ਸੂਈ, ਵੱਛੀ ਮਗਰ ਦੇ,
ਲਓ ਜੀ, ਪਲੂਣ ਵੈੜ ਆ, ਬਾਕੀ ਵੈੜ ਆਪਾਂ ਤੁਹਾਨੂੰ ਬਾਅਦ ਚ ਦਿਖਾਉਣੇ ਆ। ਆਹ ਮਗਰ ਬੱਚੀ ਆ, ਨਾੜੂਆ ਨਾਲ ਆ ਬੱਚੇ ਦੇ, ਡੱਬਾ ਬੱਚਾ ਮਗਰ, ਪਲੂਣ ਪਹਿਲਾ ਸੂਆ ਆ।
ਬਹੁਤ ਠੰਡੀ
ਥਣ ਵਿਖਾਈਏ ਮਾੜਾ ਜਿਹਾ, ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ।
ਠੰਡੀ ਠਾਰ,
ਸੋ ਠੰਡੀ ਧੀਰੀ ਆ, ਬਾਕੀ ਛੜੀਆਂ ਛੁੜੀਆਂ ਉਸੇ ਤਰ੍ਹਾਂ ਬੰਨੀਆਂ, ਪਲੂਣ ਪਹਿਲਾ ਸੂਆ, ਦੰਦੀ ਚੌਕੀ ਆ।
ਚਾਰ ਦੰਦ ਸੰਧੂ ਸਾਹਿਬ ਮੂੰਹੋਂ ਹੋਊਗੀ ਕਰਮ ਵਾਲੀ। ਚੌਗੀ ਜੀ ਚੌਗੀ,
ਲਓ ਜੀ, ਚਾਰ ਦੰਦ ਪਿਓਰ, ਜਿਹੜੀ ਚੌਕੀ ਚਾਰ ਦੰਦ ਕਨਫਰਮ ਆ ਨਾ?
ਕੰਫਰਮ ਕੰਫਰਮ ਤੇ।
ਠੀਕ ਆ ਭਰਾ,
ਬਸ ਪੁੱਤ ਬਸ ਬਸ, ਇੱਥੇ ਹੀ ਆ।
ਠੀਕ ਆ। ਕਿੰਨਾ ਬੋਲਾ ਦੱਸਿਆ ਜੇ?
ਸੰਧੂ ਸਾਹਿਬ, ਬੋਲਾ ਹਲੇ 13-14 ਕਿਲੋ ਇਸ ਵੇਲੇ।
ਲਓ ਜੀ, ਕੰਪੈਕਟ ਆਰਡਰ ਬਿਲਕੁਲ ਫਿਕਸ ਲੇਵਾ ਲੱਗਾ ਕਰਮ ਵਾਲੀ ਨੂੰ। ਆਹ ਚੱਕੋ
ਸੰਧੂ ਸਾਹਿਬ, 17-18 ਕਿਲੋ ਵਾਲੀ ਆ ਵੱਛੀ ਪਹਿਲਾਂ ਹੀ।
ਆ, ਲਾਊਗੀ ਕਰਮ ਵਾਲੀ ਮੱਥਾ ਕੇ।
ਲਾਊਗੀ ਲਾਊਗੀ ਚੰਗੀ, ਮਤਲਬ ਕੋਈ ਬਰੀਡਰ ਵੀ ਤੋਂ ਚਲੇਗੀ, ਭਾਵੇਂ 20 ਵਿਚੋਲੇ, ਚਲੋ 17-18 ਕਿਲੋ ਆਰਾਮ ਨਾਲ ਭਰ ਦੂਗੀ।
ਹਾਂ ਗਗਨ ਵੀਰੇ, ਮਾੜਾ ਜਿਹਾ ਐ ਨੂੰ ਤੋੜ ਕੇ ਦਿਖਾ ਦੇ। ਨਹੀਂ ਐ ਪੂਰੀਆਂ ਸੀਲੀਆਂ ਸੂਲੀਆਂ ਨੇ, ਹੈ ਉਦਾਂ ਨਹੀਂ ਕੋਈ ਗੱਲ ਹੈਗੀ।
ਮੈਂ ਨਾ ਵੇ ਤੇ ਇੱਧਰ ਦੇਖੋ,
ਹਾਂ ਲੈ ਜੀ, ਵੈਸੇ ਚਲੋ ਪਸ਼ੂ ਬੱਚੇ ਦਾ ਭਾਵੇਂ ਘਰੇ ਦੂਰ ਥੋੜਾ ਰਹਿ ਗਿਆ, ਉਦਾਂ ਕਰਮ ਵਾਲੀ ਹੈ ਠੰਡੀ ਧੀਰੀ ਆ।
ਹੁਣ ਇਹ ਤੋਂ ਵੱਧ। ਹਾਂ,
ਲੈ ਵੀ ਗਗਨ, ਥੋੜਾ ਫਰੰਟ ਤੋਂ ਤੋੜ ਕੇ ਦਿਖਾਈ ਭਰਾਵਾ।
ਠੰਡੀ
ਲਓ ਜੀ, ਸਟੇਟ ਪੜੇ ਦੇ ਵਿੱਚ ਆ, ਠੀਕ ਆ ਜੀ, ਮੂੰਹੋਂ ਦੰਦੀ ਚੌਕੀ, ਚਾਰ ਦੰਦ। ਸੋ ਬੱਚੀ ਚੰਗੀ ਆ, ਕੋਈ ਬੰਗਾ ਰੱਸੀ ਪਾ ਲਿਆ
ਪਾਓ ਭਾਵੇਂ ਨਾ ਪਾਓ, ਮਤਲਬ ਹੀ ਕੋਈ ਨਹੀਂ।
ਆਂਦੀ ਕੁਛ ਨਹੀਂ ਹਨਾ। ਲਓ ਜੀ, ਹੱਥ ਹੁੱਥ ਫੇਰ ਕੇ ਪਹਿਲਾਂ ਵੀ ਆਪਾਂ ਤਸੱਲੀ ਨਾਲ ਦਿਖਾ ਦਿੱਤੀ ਆ, ਕੋਈ ਤੜਫੜ ਵਾਲਾ ਕੰਮ ਨਹੀਂ ਹੈਗਾ ਗਾ। ਬੱਚੀ ਬਿਲਕੁਲ ਪਲੂਣ, ਪਹਿਲਾ ਸੂਆ, ਨਵੀਂ ਨਕੋਰ ਤੇ ਮੁੱਠੀ ਮੁੱਠੀ ਵਾਲਾ ਥਣ ਕਰਮ ਵਾਲੀ ਨੂੰ, ਠੀਕ ਆ ਜੀ।
ਸੋ ਬਹੁਤ ਖੂਬਸੂਰਤ, ਚੰਗਾ ਹੁਸਨ ਹਸਨ ਕਰਮ ਵਾਲੀ ਨੂੰ, ਠੀਕ ਆ ਜੀ। ਆਹ ਵੇਖੋ। ਲੈ ਵੀ, ਆਹ ਵੇਖੋ, ਠੀਕ ਆ ਜੀ। ਸੋ ਕਰੋ ਤਸੱਲੀਆਂ ਤੇ ਅਗਲੇ ਪਿਛਲੇ ਥਣ ਬਿਲਕੁਲ ਹੱਥੀ ਮੁੱਠੀ ਵਾਲੇ ਥਣ, ਠੀਕ ਆ ਜੀ।
ਐ ਬਰਾਬਰ ਬਰਾਬਰ, ਕੋਈ ਥਣ ਵੱਧ ਘੱਟ ਨਹੀਂ ਹੋਊ।
ਹਾਂ, ਵੱਛੀ ਚੰਗੀ ਆ। ਲਓ ਜੀ, ਪਹਿਲਾ ਸੂਆ ਪਲੂਣ ਵੱਛੀ ਬਹੁਤ ਖੂਬਸੂਰਤ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ। ਵੇਖੋ ਜੀ। ਗਗਨ, ਕੀ ਮੁੱਲ ਆ, ਕੀ ਡਿਮਾਂਡ ਕਰਤੀ ਇਹਦੀ?
ਦੇ ਦੀ 80,000 ਦੀ।
ਖਲੋ ਜਾ, ਉਹ ਜਾਇਜ਼ ਜਾਇਜ਼ ਕਰਦੇ, ਕਿਹੜੀ ਗੱਲ ਹੈ, ਕਿੱਧਰ ਨੂੰ ਤੁਰ ਪਏ ਅੱਜ?
60 ਚ ਛੋਟ ਛਾਟ ਕਰ ਦਾਂਗੇ।
60 ਦੇ ਵਿੱਚੋਂ 58 ਦੀ ਦੇ ਦਈਏ।
2000 ਛੱਡ ਦੇਣਾ। 57 ਦੀ ਜੈਸ ਨੂੰ ਦੇਣੀ ਆ।
ਲਓ ਜੀ, 57,000 ਦੀ ਵੇਖੋ ਮੇਰਾ ਭਰਾ, ਠੀਕ ਆ ਜੀ। ਅਫਲਾਤੂਨ ਵੱਛੀ ਆ, ਬਹੁਤ ਖੂਬਸੂਰਤ ਪਲੂਣ ਪਹਿਲਾ ਸੂਆ।
ਵਿਆਹ ਵੀ ਵੇਖਿਆ ਵਾ, ਖੁੱਲੀਆਂ ਛੋਟਾਂ ਕਰੀਏ।
ਆ ਨਹੀਂ ਨਹੀਂ ਕਰਨੀਆਂ ਚਾਹੀਦੀਆਂ ਹੈਗੇ ਹੈ।
ਹਾਂ।
ਲੈ ਜਿਵੇਂ ਜਿਵੇਂ ਸਿਆਲ ਆਈ ਜਾਂਦਾ, ਨਿੱਕਰ ਘਟੀ ਨਹੀਂ ਜਾਂਦੀ, ਨਿੱਕਰ ਛੋਟੀ ਨਹੀਂ ਹੋ ਜਾਂਦੀ।
ਹੈਂ? ਕਿੱਧਰਾਂ?
ਮੈਂ ਜਿਵੇਂ ਜਿਵੇਂ ਸਿਆਲ ਆਈ ਜਾਂਦਾ, ਨਿੱਕਰ ਛੋਟੀ ਨਹੀਂ ਪਾਈ ਕਰੀ।
ਉਹ ਨਿੱਕਰ ਕੀ ਆ, ਹੁਣ ਕੰਮ ਹੀ ਇਦਾਂ ਦਾ, ਮਾਲ ਸਾਰਾ ਚੋਣ ਵਾਲਾ ਪਿਆ ਵਾ।
ਹਾਂ, ਠੀਕ ਆ।
ਤੇ ਇੱਕ ਆਪਾਂ ਉਹਦੀ ਮੁੜ ਕੇ ਬਣਾ ਲਈਏ, ਨਾਲ ਹੀ ਚੌਵਾਂ ਦੀ ਇਕੱਠੀ ਹੋ ਜੂਗੀ।
ਤਾਂ ਜਿਹੜੀ ਜਿਹੜੀ ਸੂਈ ਆ, ਪਹਿਲਾਂ ਸੂਈ ਦਿਖਾ ਦਿੰਦੇ, ਬਾਅਦ ਚ ਗੱਭਣ ਦਿਖਾ ਦਾਂ।
ਸੂਈ ਆ। ਪਹਿਲਣ ਵਛੀ, ਫਿਰ ਗੱਬਣ ਫਿਰ ਵਿਖਾ ਦਿੰਨੇ।
ਅੱਜ ਹੀ ਸੂਈ ਆ।
ਹੁਣੇ ਮੈਂ ਨਾ ਸੂ ਕੇ ਘੰਟਾ ਕੀ ਹੋਇਆ।
ਲਓ ਵੀ ਜਿਹੜੀ ਸੂਈ ਆ ਵੈੜ, ਉਹ ਕਵਰ ਕਰਦੇ ਆ ਪਹਿਲਾਂ ਆਪਾਂ, ਉਸ ਤੋਂ ਬਾਅਦ ਐਂਡ ਦੇ ਵਿੱਚ ਜਿਹੜੀ ਗੱਭਣ ਵੱਛੀ ਤੁਹਾਨੂੰ ਦਿਖਾ ਦਾਂਗੇ। ਤੇ ਮਾਲ ਦੋਸਤੋ ਭਾਅ ਪੜਤੇ ਦੇ ਵਿੱਚ ਆ, ਥੋੜਾ ਜਿਹਾ ਕਿਤੇ ਨਾ ਕਿਤੇ ਵੇਲਾ ਕਵੇਲਾ, ਮੇਰਾ ਵੀਰ ਤਸੱਲੀ ਨਾਲ ਵੀਡੀਓ ਦੇਖਿਆ ਜੇ, ਬਾਕੀ ਤੁਹਾਡੇ ਸਾਹਮਣੇ ਆਪਾਂ ਪੂਰੀ ਸ਼ੈ ਦਿਖਾ ਦੇਣੀ।
ਸੰਧੂ ਸਾਹਿਬ, ਪਹਿਲਾ ਸੂਆ ਜੋ ਤੇ ਡੱਬੀ ਮਗਰ ਵੱਛੀ ਜੋ।
ਹਾਂ, ਠੀਕ ਹੈ। ਇਹ ਵੀ ਪਹਿਲਣ ਹੀ ਹੈ ਨਾ ਵੱਛੀ, ਮਗਰ ਵੀ ਵੱਛੀ ਹੈ।
ਪਹਿਲਣ ਪਹਿਲਣ ਪਹਿਲਣ, ਮਗਰ ਵੀ ਵੱਛੀ, ਆਪ ਵੀ ਵੱਛੀ।
ਲੈ ਵੀ ਕਰੋ ਚੈੱਕ, ਹਜੇ ਕੁਝ ਚੰਦ ਕੁ ਮਿੰਟ ਹੀ ਹੋਏ ਆ ਹਨਾ।
ਹਾਂ ਹਾਂ, ਬਸ ਪੁੱਤ ਬਸ
ਲਓ ਜੀ, ਥੋੜਾ ਕੀ ਟਾਈਮ ਹੋਇਆ ਹਜੇ ਸੂਈ ਨੂੰ, ਡੱਬੀ ਵੱਛੀ ਨੂੰ ਜਨਮ ਦਿੱਤਾ ਤੇ ਪਲੂਣ ਪਹਿਲਾ ਸੂਆ ਵੈੜ ਆ।
ਬਸ ਪੁੱਤ ਬਸ, ਐਵੇਂ ਡਰੀ ਜਾਨੀ ਆ। ਕੋਈ ਕੋ ਆਂਦਾ ਤੈਨੂੰ?
ਸੋ ਪਹਿਲਣ ਵੱਛੀ ਹੈ ਤੇ ਫਰਤੀਲੀ ਆ ਥੋੜੀ ਜਿਹੀ, ਠੀਕ ਆ ਜੀ।
ਉਹ ਡਰਦੀ ਆ ਨਾ, ਹੁਣੇ ਤੁਰੀ ਆਈ ਗੱਡੀ ਤੇ ਲਿਆਉਣੇ ਹੀ।
ਆ ਹੁਣੇ ਲੱਤੀ, ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ,
ਮਾੜਾ ਜਿਹਾ ਵੀਰੇ ਗਗਨ ਐ ਨੂੰ ਮਾੜਾ ਤੋਰਨਾ, ਦੋ ਕੁ ਕਦਮ ਤੋਰ ਦੇ।
ਕੋਈ ਤੋੜ ਦਿੰਨੇ।
ਨਾਰਮਲ ਦਰਮਿਆਨੀ ਜਿਹੜੀ ਦੋਸਤੋ ਭਲੂਣ ਭਲਾਣ ਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆਊਗੀ। ਪਹਿਲਣ ਵੱਛੀ ਸੂਈ ਆ, ਥੋੜਾ ਜਿਹਾ ਭਲੂਣ ਭਲਾਣ ਪਸ਼ੂ ਪਾ ਜਾਂਦਾ ਤੇ ਬਾਕੀ ਭਲਾਂ ਦੇ ਵਿੱਚ ਥੋੜਾ ਜਿਹਾ ਥਣ ਡੁੱਬਾ, ਵੱਛੀ ਪਹਿਲਾ ਸੂਆ ਬਲੈਕ ਰੰਗ ਦੇ ਵਿੱਚ।
ਥਣ ਸੰਧੂ ਸਾਹਿਬ ਹੱਥੀ ਚਵਾਈ ਵਾਲਾ।
ਹਾਂਜੀ, ਆਹ ਦੇਖੋ ਜੀ, ਆਹ ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਬਹੁਤ ਚੰਗਾ ਥਣ। ਬਸ ਪੁੱਤ ਬਸ, ਇੱਥੇ ਹੀ ਆ ਬੱਚਾ ਤੇਰਾ।
ਉਦਾਂ ਕਰਮਾਂ ਵਾਲੀ, ਠੀਕ ਆ ਜੀ। ਘਰੋਂ ਕਈ ਵਾਰ ਚਲੋ ਹੁਣ ਨਵੀਂ ਵੱਛੀ ਆ, ਪਲੂਣ ਪਹਿਲਾ ਸੂਆ ਘਰੋਂ ਪਹਿਲੀ ਵਾਰ ਨਿਕਲੀ ਆ।
ਸੰਧੂ ਸਾਹਿਬ ਸਮਝ ਲਓ ਵੀ ਕਰਮਾਂ ਵਾਲੀ ਨਾ ਗੱਡੀ 'ਚ ਵੀ ਸੂੰਦੀ ਆਈ ਆ, ਉਹਦਾ ਕਰਕੇ ਡਰਦੀ ਆ।
ਹਾਂ ਹਾਂ, ਠੀਕ ਹੈ ਭਰਾ।
ਹਾਂ, ਹੈਗੀ ਇਹ ਵੀ ਦੰਦਾਂ 'ਚ ਹੀ ਆ। ਹਾਂਜੀ, ਤੇ ਮੈਨੂੰ ਜਾਪਦੀ ਖੀਰੀ ਹੋਣੀ ਕਰਮਾਂ ਵਾਲੀ, ਜਾਂ ਤੇ ਜਾਂ ਚੌਗੀ ਤੇ ਪੱਕੀ ਹੋਊਗੀ ਨਾ, ਚੌਗੀ ਹੋਊਗੀ ਪੱਕੀ।
ਲੈ ਠੀਕ ਹੈ ਭਰਾ।
ਹਾਂ
ਲਓ ਵੀ ਦੰਦਾਂ ਦੇ ਵਿੱਚ ਹੀ ਆ, ਕੋਈ ਪੱਕੀ ਜਾਂ ਪੁੱਜੀ ਉਮਰ ਦੇ ਵਿੱਚ ਨਹੀਂ ਗੀ।
ਹਾਂਜੀ,
ਤੇ ਪਲੂਣ ਪਹਿਲਾ ਸੂਆ ਵੱਛੀ ਆ। ਇਹ ਜੇਰ ਪਾਤੀ ਹੈ, ਹੁਣੇ ਸੂਈ ਆ, ਹੁਣੇ ਸੂਈ।
ਨਹੀਂ ਨਹੀਂ, ਪਾਉਣੀ ਪਾਉਣੀ ਜੇਰ ਵਾਲੇ ਹੁਣੇ ਸੂਈ ਆ ਤੇ।
ਹਾਂ, ਜੇਰ ਪਾ ਦੂਗੀ ਹੋਰ ਕੋਈ ਘੰਟੇ 2 ਘੰਟੇ ਤੱਕ।
ਹਾਂਜੀ,
ਸੋ ਅੱਧੇ ਕੁ ਘੰਟੇ ਦਾ ਹੀ ਸਾਰਾ ਸਮਾਂ ਹੋਇਆ ਜੇ ਸੂਈ ਨੂੰ। ਤੇ ਵੱਛੀ ਇਹ ਦੋਸਤੋ ਚੰਗੀ ਆ। ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਥਣ ਥੁਣ ਲਾ ਕੇ ਵਿਖਾ ਦਿੰਨੇ ਆ, ਵਧੇਰੇ ਗੱਲਬਾਤ ਸਮਝ ਆ ਜੂਗੀ ਤੁਹਾਨੂੰ, ਠੀਕ ਆ ਜੀ। ਆ ਦੇਖੋ
ਬਸ ਪੁੱਤ ਬਸ ਬਸ ਬਸ, ਐਵੇਂ ਡਰੀ ਕਿਉਂ ਜਾਂਦੀ ਆ।
ਗਗਨ ਵੀਰ, ਥੋੜਾ ਪਿੱਛੋਂ ਲਾਇਓ ਜੀ।
ਆਹ ਦੇਖੋ ਜੀ। ਤੇ ਇਹਦਾ ਗਗਨ ਮੁੱਲ ਕੀ ਕਰਤਾ ਭਰਾ?
ਸੰਧੂ ਸਾਹਿਬ, ਮੁੱਲ 55 ਕਰੀਏ, 52, ਤੇ 50 ਦੀ ਜੈਸ ਨੂੰ ਦੇਣੀ ਆ ਆਪਾਂ।
ਹਾਂ। 50 ਦੀ?
ਆ।
ਲਓ ਜੀ, 50,000 ਦੀ ਇਹ ਯੈਸ ਨੋ ਵੱਛੀ ਮਿਲ ਜੂਗੀ।
ਬਾਹਲੀ ਜਿਆਦੀ ਵੱਛੀ ਚੰਗੀ ਸੰਧੂ ਸਾਹਿਬ, ਇਹ ਵੀ 15 ਕਿਲੋ ਪਹਿਲਾਂ ਨਹੀਂ ਦੁੱਧ ਭਰ ਦੂਗੀ।
ਠੀਕ ਹੈ ਭਰਾ।
ਜਿਆਦੀ ਖਰੀ ਆ ਵੱਛੀ।
ਲਓ ਵੀ ਵੱਛੀ ਚੰਗੀ ਆ।
ਹਾਂਜੀ।
ਬਾਕੀ ਹੈ ਵੀ ਮਗਰ ਬੱਚਾ, ਫੀਮੇਲ ਕਾਫ ਆ ਵੱਛੀ ਆ।
ਆਵੇ ਵੱਛੀ ਮਗਰ ਵੀ।
ਅਜੇ ਬੱਚੇ ਨੇ ਤਕਰੀਬਨ ਹੁਣ ਅੱਧਾ ਕੁ ਘੰਟਾ ਹੋਇਆ ਖੜਿਆ ਖੁੜਿਆ ਕਿੱਥੇ ਜਾਂਦਾ ਬੱਚਾ।
ਨਹੀਂ, ਹਲੇ ਕਿੱਥੋਂ ਖੜਿਆ ਜਾਣਾ ਤੋਂ।
ਆਹ ਦੇਖੋ ਜੀ।
ਬਾਕੀ ਹੈਗਾ ਪੂਰਾ ਤੇਜ਼ ਵੱਛੀ।
ਸੋ ਬਾਕੀ ਜੇਰ ਜੂਰ ਪ੍ਰੋਪਰ ਪਾ ਦੂਗੀ ਉਹਦੀ ਵੀਡੀਓ ਕਲਿੱਪ।
ਹਾਂ। ਜੇਰ ਦੀ ਵੀਡੀਓ ਬਣਾਵਾਂਗੇ ਆਪਾਂ ਤੇ।
ਠੀਕ ਹੈ ਭਰਾ।
ਹਾਂਜੀ।
ਸੋ 50,000 ਤੇ 50 ਚ ਛੋਟ ਛੱਪੇ ਹੁੰਦੇ ਰਹਿਣਗੇ, ਠੀਕ ਆ।
ਛੱਡ ਦਾਂ ਕੋਈ 100 200।
ਇੱਧਰ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਗੱਬਣ ਦਿਖਾਉਣੀ ਆ, ਨਗ ਅੱਜ ਜਿਹੜੇ ਪੰਜ ਸੀਗੇ, ਚਾਰ ਸੂਏ ਆ ਤੇ ਇੱਕ ਗੱਬਣ। ਸੋ ਗੱਬਣ ਵੈੜ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਗੱਬਣ ਕਿੰਨਵਾਂ ਸੂਆ ਗਗਨ ਦੇ?
ਸੰਧੂ ਸਾਹਿਬ, ਦੂਜਾ ਸੂਆ ਵਾ।
ਹਾਂਜੀ।
ਹੋ ਸਕਦਾ ਦਿਹਾੜੀ ਕੱਢ ਜੇ, ਸੂ ਵੀ ਸਕਦੀ ਹੈ ਭਲਕ ਤੱਕ।
ਠੀਕ ਹੈ ਭਰਾ।
ਹਾਂ, ਬਹੁਤ ਚੰਗੀ ਹੈ ਵੀ।
ਤੇ ਤਿਆਰੀਆਂ ਵਾਲੀ ਇਹ ਵੀ ਕੰਮ।
ਤਿਆਰੀਆਂ ਵਾਲੀ, ਤਿਆਰੀਆਂ ਵਾਲੀ।
ਲਓ ਜੀ, ਕ੍ਰਾਸ ਬਰੀਡ ਆ ਗਈ ਹੈ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੈੜ ਨੇ ਸੂਣਾ। ਆ ਮਾਰੋ ਨਿਗਾਹ, ਠੀਕ ਆ ਜੀ। ਬਾਕੀ ਥਣ ਇਹਨੂੰ ਲੱਗਾ ਕਰਮ ਵਾਲੇ ਨੂੰ ਪੂਰਾ ਰੋਗ ਰੋਗ।
ਥਾਣ ਥੂਣ ਬਹੁਤ ਵਧੀਆ, ਮੈਂ ਨਾ ਪਾਵੇਂ ਵਰਗੇ ਲੱਗੇ ਥਾਣ।
ਆ ਮੁੱਠੀ ਮੁੱਠੀ ਵਾਲਾ ਥਣ ਆ। ਸੋ ਗੱਬਣ ਵੱਛੀ ਆ, ਠੀਕ ਆ ਜੀ। ਮੁੱਲ ਅੱਜ ਆਪਾਂ ਉਹ ਕਰਾਉਣਾ ਜਿਹੜਾ ਕੋਈ ਭਰਾ ਅੱਗੇ ਵੇਚਣ ਵਾਲਾ ਵੀ ਲੈ ਜਾਏ, ਉਹਨੂੰ ਵੀ ਕਿਤੇ 2 ਰੁਪਏ ਚੱਲ ਪੈਣਗੇ ਜੀ।
ਬਹੁਤ ਚੰਗੀ ਸੰਧੂ ਸਾਹਿਬ, ਹੋ ਸਕਦਾ ਕਰਮ ਵਾਲੀ ਸਵੇਰ ਤੱਕ ਸੂ।
ਇੱਥੇ ਗਗਨ ਭਰਾ ਰੋਕੀ ਮਾੜਾ ਜਿਹਾ ਮਿੰਟ ਕੁ, ਆ ਵਿਖਾ ਲੈਂਦੇ ਮੈਨੂੰ ਇੱਕ ਵਾਰੀ। ਆਹ ਦੇਖੋ, ਸੋ ਥਣ ਵੇਖੋ, ਠੀਕ ਆ ਜੀ।
ਵਿਖਾਓ, ਵਿਖਾਓ ਜੀ।
ਕੋਈ ਮੇਰਾ ਵੀਰ ਦੂਰੋਂ ਲਾਗੇ ਆਉਣਾ, ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖਿਆ ਜੇ। ਬਾਕੀ ਅਗਲੇ ਪਿਛਲੇ ਥਣਾਂ ਦਾ ਸਾਈਜ਼, ਸਪੇਸ ਵੰਡ ਬਹੁਤ ਵਧੀਆ। ਬਾਕੀ ਨਾੜਾਂ ਨੂੜਾਂ ਲੇਵੇ ਤੇ ਕਾਫੀ ਆ। ਸੋ ਵੈੜ ਚੰਗੀ ਆ, ਦੂਜਾ ਸੂਆ, ਬਲੈਕ ਰੰਗ ਦੇ ਵਿੱਚ ਆ, ਲੇਵੇ ਦੇ ਉੱਪਰ ਜਿਹੜਾ ਵਾਈਟ ਨਿਸ਼ਾਨ ਸਪੋਟ ਹੈਗਾ। ਗਗਨ, ਕੋਈ ਆਨਲਾਈਨ ਸੌਦਾ ਕਰਦਾ, ਤਿੱਪਣ ਦੀ ਗਾਰੰਟੀ ਤਸੱਲੀ ਹੈ?
ਐ ਤਿੱਪਣ ਦੀ ਫੁੱਲ ਗਾਰੰਟੀ।
ਚੱਕੋ ਜੀ।
ਹਾਂ, ਬਾਕੀ ਵੀਰ ਮੇਰਾ ਜਦੋਂ ਜਾਊਗੀ ਜਾਂਦਿਆਂ ਤਿੱਪੇ।
ਹਾਂ, ਜਿਹੜਾ ਕੰਮ ਮੇਨ ਆ ਕਰਨ ਵਾਲਾ ਹੈ।
ਬਸ ਬਸ।
ਪੱਧਰੀ ਪੁੱਧਰੀ ਬੜੀ ਆ ਬੈਕ ਸਾਈਡ ਤੋਂ।
ਹਾਂ, ਥੱਲਿਓਂ ਬੜੀ ਬਹਾਨਾ ਸੰਧੂ ਸਾਹਿਬ ਹਲੇ ਜੋ ਸੂਪੀ ਨਾ ਐ ਚੰਗੀ ਖਿੱਲਰੂਗੀ।
ਹਾਂ, ਇਹਦਾ ਮੁੱਲ ਗਗਨ ਕੀ ਕਰਤਾ?
ਇਹਦਾ 65 ਚ ਛੋਟ ਛਾੜ ਕਰ ਦਾਂਗੇ, 62 ਦੀ ਦੇ ਦਾਂਗੇ ਬਿਲਕੁਲ।
ਯੈਸ ਨੋ।
60 ਦੀ ਹਾਂ ਨਾ ਦੇਣੀ ਆ।
ਲਓ ਜੀ, 60,000 ਦੀ ਹਾਂ ਨਾ ਜਿਹੜੀ ਇਹ ਦੇਣੀ ਆ, ਠੀਕ ਆ ਜੀ।
ਹਾਂ,
ਬਾਕੀ ਵੱਛੀ ਵੀ ਚੰਗੀ ਆ, ਹਾਈਟ ਕੱਦ ਵੀ ਮੀਡੀਅਮ ਦੇ ਵਿੱਚ ਆ, ਬਹੁਤੀ ਵੱਡੀ ਵੀ ਨਹੀਂ ਤੇ ਦਰਮਿਆਨੀ ਵੀ ਨਹੀਂ, ਵਿਚਲਾ ਮੇਲ ਆ। ਇੱਧਰ ਪਲੂਣ ਵੱਛੀ ਦਿਖਾਤੀ ਆ ਤੁਹਾਨੂੰ, ਬਹੁਤ ਸੋਹਣਾ ਥਣ ਲੇਵਾ ਸਾਂਭੀ ਫਿਰਦੀ ਕਰਮ ਵਾਲੀ, ਠੀਕ ਆ ਜੀ। ਤੇ ਕਰ ਲਿਓ ਤੁਸੀਂ ਸੰਪਰਕ, ਵੱਛੀ ਦੁੱਧ ਵੀ ਚੰਗਾ ਚਵਾ ਜਾਊਗੀ।
ਡੋਲ ਦੋ, ਨਹੀਂ ਪੀਤਾ ਤੇ।
ਠੀਕ ਆ ਜੀ। ਸੋ
ਇੱਧਰ ਹੀ ਮਾਰ ਦੋ ਕੈਮਰਾ ਵੀ, ਵਿਖਾਉਣਾ ਸੀ ਮਾਲ ਆਪਾਂ, ਪਰ ਹੁਣ ਇੱਧਰ 26 27 ਕਿਲੋ ਵਾਲੀ ਵੱਛੀ ਆਪਣੇ ਕੋਲ ਵੱਜੀ ਆ।
ਆ ਇੱਕ ਆ ਵੀ ਜਰਸੀ ਗੱਭਣ ਆ ਜਿਹੜੀ।
ਇਹ ਵੀ ਗੱਬਣਾ ਆ, 25 26 ਕਿਲੋ ਵਾਲੀ ਵੱਛੀ ਦੂਜੀ ਵੀਡੀਓ 'ਚ ਪਾਵਾਂਗੇ ਤਿਆਰ ਕਰਕੇ।
ਲਓ ਜੀ, ਆ ਜਰਸੀ ਗੱਭਣ ਆ, ਠੀਕ ਆ। ਆਹ ਕ੍ਰਾਸ, ਇਹ ਵੀ ਗੱਭਣ ਤਿਆਰੀ ਵਾਲੀ ਆ,
ਹਾਂ ਸੰਧੂ ਸਾਹਿਬ, ਬਹੁਤ ਚੰਗੀ ਆ ਬਰੀਡ ਵਾਲੀ ਵਹਿੜ ਆ, ਛੋਟਾ ਕੰਨ ਲੱਗਾ, ਜਰਸੀ ਕ੍ਰਾਸ ਆ ਇਹਨਾਂ ਦਾ।
ਜਰਸੀ ਕ੍ਰਾਸ ਆ ਗਈ ਇਹ ਵੀ ਨਾ। ਆਹ ਜਰਸੀ ਕ੍ਰਾਸ ਆ, ਜਰਸੀ ਆ ਗਈ ਇੱਧਰ।
ਇੱਕ ਆ ਝੋਟੀ ਦੇ ਕੈਮਰਾ ਮਾਰ ਦੋ ਹੁਣ ਡਿਟੇਲ ਦੀ।
ਇਹ ਵੀ ਤਿਆਰੀ ਵਾਲੀ ਆ।
ਇਹ ਤਿਆਰੀ ਵਾਲੀ ਝੋਟੀ ਹੁਣ ਪਾਈ ਨਹੀਂ ਆਪਾਂ, ਪਤਾ ਕੀ ਆ, ਸਮਾਂ ਉਤੋਂ ਹਨੇਰਾ ਹੁੰਦਿਆ ਵਾ।
ਲਓ ਵੀ ਇਹ ਦੋਸਤੋ ਮਾਲ ਤਿੰਨ ਨਗ ਜਿਹੜੇ ਆ ਬਿਲਕੁਲ ਤਿਆਰੀ ਵਾਲੇ ਆ, ਕਿ 5 5 7 8 8 ਦਿਨਾਂ ਦੇ ਵਿੱਚ ਸੂਣ ਵਾਲੇ। ਬਾਹਰ ਜਰਸੀ ਕਿਸੇ ਭਰਾ ਨੇ ਖਰੀਦਣੀ ਆ, ਜਿਹੜੀ ਆਪਾਂ ਵੀਡੀਓ ਦੇ ਵਿੱਚ ਨਹੀਂ ਦਿਖਾਈ, ਇਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ। ਸੂਆ ਤੀਜਾ ਹੋਊਗੀ ਕਿ ਦੂਜਾ?
ਕਿਹੜੀ? ਸੰਧੂ ਸਾਹਿਬ, ਦੋਵੇਂ 6-6 ਦੰਦ ਹੋਣਗੀਆਂ, ਛਿੱਗੀਆਂ ਹੋਣਗੀਆਂ, ਦੂਜਾ ਦੂਜਾ ਸੂਆ ਹੋਣਗੀਆਂ।
ਛਿੱਕੀਆਂ ਨੇ। ਲਓ ਜੀ, ਹਾਂ
ਆ ਵੀ ਜਰਸੀ ਆ ਨਾ ਜਿਹੜੀ ਆਪਣੀ ਆਹ ਜਿਹੜੀ, ਇਹ ਵੀ ਦੁੱਧ 22 23 ਕਿਲੋ ਵਾਲੀ ਆ, ਆਹ ਦੁੱਧ ਦਊਗੀ 25 26 ਕਿਲੋ।
ਠੀਕ ਹੈ ਭਰਾ।
ਹਾਂ।
ਲਓ ਵੀ ਵਹਿੜਾਂ ਦੋਸਤੋ ਥੱਲੇ ਖੁੱਲੇ ਖੱਲੇ ਲੇਵੇ ਆ ਕਰਮਾਂ ਵਾਲੀਆਂ ਦੇ, ਠੀਕ ਹੈ ਜੀ।
ਮੈਂ ਵੀ 12 13 ਕਿਲੋ ਵਾਲੀ ਆ ਝੋਟੀ ਵੀ, ਦੂਜਾ ਸੂਆ।
ਤੇ ਕਰ ਲਿਓ ਪਹਿਲ ਕਦਮੀ, ਇਹਦੀ ਪੁੱਛਗਿੱਛ ਵੀ ਕਰ ਲਿਓ। ਜਰਸੀ ਕ੍ਰੋਸ ਆ, ਵੱਛੀ ਦੀ ਵੇਲ ਬੂਲ ਕਰੋ ਚੈੱਕ।
ਹਾਂ।
ਥਣ ਨੂੰ ਪੂਰਾ ਹੱਥੀ ਮੁੱਠੀ ਵਾਲਾ, 5 ਤੋਂ 10 ਕੁ ਦਿਨ ਇਹਦੇ ਹਜੇ ਪੈਂਡਿੰਗ ਆ। ਹੋਰ ਪੰਜਾਂ ਚੌਂ ਦਿਨਾਂ ਨੂੰ ਕਰਮ ਵਾਲੀਆਂ ਤਿਆਰੀ ਤੇ ਹੋ ਜਾਣੀਆਂ ਨੇ।
ਤਿਆਰੀ ਤਾਂ ਹੋਈਆਂ, ਦੂਜੀ ਵੀਡੀਓ 'ਚ ਵਿਖਾਵਾਂਗੇ ਸੰਧੂ ਸਾਹਿਬ।
ਤੇ ਹੋਰ ਵੀਰੇ ਗਗਨ, ਇੱਕ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਵਧੀਆ ਜੀ, ਕਿਰਪਾ। 8847507397।
ਠੀਕ ਹੈ ਵੀਰੇ, ਓਕੇ ਭਾਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਵੀਡੀਓ ਮੇਰਾ ਭਰਾ ਤਸੱਲੀ ਨਾਲ ਦੇਖ ਲਿਆ ਜੇ, ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਹੈਲੋ। ਹਾਂ ਪੁੱਤ, ਆਵੇ ਆ ਗਏ ਦਾਦੂ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।